ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਮੁਕਤਸਰ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਇਸ ਸਰਚ ਆਪਰੇਸ਼ਨ ਦੇ ਦੌਰਾਨ 21 ਮੁਕੱਦਮੇ ਦਰਜ ਕਰਕੇ 26 ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ, ਗਿੱਦੜਬਾਹਾ ਅਤੇ ਲੰਬੀ ਦੇ 23 ਪਿੰਡਾਂ ਦੇ ਵਿੱਚ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਦੱਸ ਦਈਏ ਕਿ ਇਹ ਸਰਚ ਆਪਰੇਸ਼ਨ ਸ਼ੱਕੀ ਥਾਵਾਂ, ਘਰਾਂ ਅਤੇ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਥਾਵਾਂ ਤੇ ਚਲਾਇਆ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਸਰਚ ਆਪਰੇਸ਼ਨ ਦੇ ਦੌਰਾਨ ਹੈਰੋਇਨ, ਨਸ਼ੀਲੀਆਂ ਗੋਲੀਆਂ ਅਤੇ ਨਸ਼ੀਲੇ ਕੈਪਸੂਲ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਹੈ। ਤਾਂ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਆ ਔਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਮਿਆਂ ਤੇ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਇਸੇ ਤਹਿਤ ਹੀ ਅੱਜ ਮੁਕਤਸਰ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਗਿਆ ਹੈ। ਇਸ ਮੌਕੇ ਆਈਪੀਜੀ ਬਾਬੂ ਲਾਲ ਮੀਨਾ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤੁਹਾਨੂੰ ਪਤਾ ਹੀ ਹੈਗਾ, ਪਹਿਲਾਂ ਵੀ ਅਸੀਂ ਜੋ ਯੁੱਧ ਨਸ਼ਿਆਂ ਵਿਰੁੱਧ ਆਪਰੇਸ਼ਨ ਜੋ ਚਲਾਇਆ ਸੀਗਾ, ਉਹ ਇਹ ਸਾਰਾ 1 ਮਾਰਚ ਸੇ ਆਪਣਾ ਚੱਲ ਰਿਹਾ ਹੈਗਾ। ਅੱਜ ਵੀ ਉਹਦਾ ਇੱਕ ਸਪੈਸ਼ਲ ਸਰਚ ਆਪਰੇਸ਼ਨ ਚਾਰੋਂ ਸਬ ਡਿਵੀਜ਼ਨਾਂ ਵਿੱਚ ਚੱਲਦਾ ਹੈਗਾ। ਔਰ ਉਹਦੇ ਵਿੱਚ ਕਰੀਬ ਸਾਰੇ 2 ਐਸਪੀ, 7 ਡੀਐਸਪੀ, 12 ਐਸਐਚਓ और सारा मिला के करीब 300 से ਵੱਧ ਪੁਲਿਸ ਫੋਰਸ ਲੱਗੀ ਹੋਈ ਹੈ। ਸਾਰੇ ਸਬ ਡਿਵੀਜ਼ਨਾਂ ਵਿੱਚ ਚੈਕਿੰਗ ਚੱਲ ਰਹੀ ਹੈਗੀ ਔਰ ਹੁਣ ਤੱਕ ਦੀ ਚੈਕਿੰਗ ਦੇ ਮੁਤਾਬਿਕ ਕਰੀਬ 20 ਐਫਆਈਆਰ ਦਰਜ ਕਰ ਲਈ और 25 के करीब जो आरोपी है वो अरेस्ट ਕੀਤੇ ਗਏ हैं और अभी भी ऑपरेशन जारी है। ਫਾਈਨਲੀ ਜੋ ਵੀ ਕੁਝ ਹੋਊਗਾ, ਉਹ ਫਾਈਨਲੀ ਐਸਐਸਪੀ ਸਾਹਿਬ ਈਵਨਿੰਗ ਤੱਕ ਔਰ ਦੱਸ ਦੇਣਗੇ ਜੋ ਵੀ ਪ੍ਰੋਗਰੈਸ ਹੁੰਦੀ ਹੈ। ਉਹ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਸੰਪਰਕ ਮੀਟਿੰਗ ਵੀ ਰੱਖੀ ਸੀਗੀ, ਇਹ ਵੀ ਜਿੱਦਾਂ ਸੀਗੇ ਐਸਐਸਪੀ ਸਾਹਿਬ, ਉਹ ਪਬਲਿਕ ਸੇ ਕਾਫੀ ਅੱਛਾ ਇੰਟਰੈਕਸ਼ਨ ਸਾਡਾ ਰਿਹਾ। ਉਹਨਾਂ ਨੂੰ ਕਾਫੀ ਅਵੇਅਰਨੈਸ ਜੋ ਨਸ਼ੇ ਦੀ ਬੁਰਾਈ ਬਾਰੇ, ਉਹਨਾਂ ਦੇ ਕਾਰਨਾਂ ਬਾਰੇ, ਮਾੜੇ ਪ੍ਰਭਾਵ, ਬਚਾਓ ਕਿਵੇਂ, ਰੀਹੈਬਿਲਿਟੇਸ਼ਨ ਕਿਵੇਂ, ਪੁਲਿਸ ਨਾਲ ਤਾਲਮੇਲ, ਇਹ ਸਾਰੀ ਗੱਲਾਂ ਅਸੀਂ ਉਹਨਾਂ ਨੂੰ ਅੱਜ ਦੱਸੀ ਸੀ।